ਦੇਖੋ, ਮੈਂ ਪਿਛਲੇ ਪੱਚੀ ਸਾਲਾਂ ਤੋਂ ਪੈਸੇ ਵੰਡ ਰਿਹਾ। ਕਾਹਦੇ ਲਈ? ਕੋਈ ਇਲਾਜ ਕਰਾਉਣ ਆ ਗਿਆ, ਗੁਰੂ ਨੇ ਮਿਹਰ ਕੀਤੀ ਆ, ਉਹਨੂੰ ਉਹਦਾ ਇਲਾਜ ਕਰਾਉਣਾ, ਕਿਸੇ ਦੇ ਵਿਆਹ ਲੋੜਵੰਦ ਹੈ ਉਹਦੀ ਮਦਦ ਕਰਨੀ ਆ, ਕੋਈ ਕਿਸੇ ਦਾ ਛੱਤ ਢਹਿ ਗਈ ਆ, ਆ ਮੀਂਹ ਚ ਢਹਿਆ, ਸਾਰੇ ਦੀ ਛੱਤਾਂ ਬਣਵਾ ਕੇ ਦਿੱਤੀਆਂ ਨੇ। ਅਸੀਂ ਤਾਂ ਕਰਦੇ ਹੀ ਆਏ ਆ। ਗੁਰੂ ਸਾਹਿਬ ਨੇ ਕਿਹਾ ਦਸਵੰਧ ਕੱਢਣ ਨੂੰ, ਹਮੇਸ਼ਾ ਦਸਵੰਧ ਕੱਢਦੇ ਆਏ ਆ, ਲੋੜਵੰਦਾਂ ਦੀ ਬਾਂਹ ਫੜਦੇ ਆਏ ਆ। ਪੈਸੇ ਤਾਂ ਜਦੋਂ ਮੈਂ ਜਿਮਨੀ ਚੋਣ ਲੜ ਰਿਹਾ ਸੀ ਉਦੋਂ ਵੀ ਬੜੇ ਵੰਡੇ ਵਿਰੋਧੀਆਂ ਨੇ, ਜਦੋਂ ਬਾਈ ਜੀ ਵੀ ਇੱਥੇ ਆ ਕੇ ਬਹੁਤ ਪੈਸੇ, ਸਰਕਾਰ ਕੋਲ ਪੈਸੇ ਨਹੀਂ ਘੱਟ ਹੁੰਦੀ ਆ, ਲੇਕਿਨ ਜਿਹੜਾ ਵੋਟਾਂ 'ਚ ਪੈਸਿਆਂ ਨਾਲ ਵੋਟਾਂ ਨਹੀਂ ਪੈਂਦੀਆਂ ਹੈਗੀਆਂ। ਇਹਦਾ ਤੁਹਾਨੂੰ ਜਦੋਂ ਤੁਸੀਂ ਹਮੇਸ਼ਾ ਹੀ ਤੁਹਾਡੇ ਦਰਵਾਜ਼ੇ ਖੋਲ੍ਹੇ ਲੋਕਾਂ ਲਈ, ਫੇਰ ਲੋਕ ਤੁਹਾਡੇ ਨਾਲ ਖੜਦੇ ਆ। ਹਰੇਕ ਚੀਜ਼ ਕਹਿੰਦੇ ਵਿਕਾਊ ਨਹੀਂ, ਸਭ ਕੁਝ ਵਿਕਾਊ ਨਹੀਂ ਹੁੰਦਾ ਦੁਨੀਆ ਤੇ, ਪਰ ਲੋਕ ਦਿਲੋਂ ਜਦੋਂ ਜੁੜੇ ਹੋਣ ਤੁਹਾਡੇ ਨਾਲ। ਜਦੋਂ ਮੈਂ ਜਿਮਨੀ ਚੋਣ ਲੜਿਆ ਉਦੋਂ ਸਰਕਾਰ ਕੋਲ ਕੋਈ ਕਮੀ ਥੋੜੀ ਸੀ ਪੈਸਿਆਂ ਦੀ।
ਬਿਲਕੁਲ।
ਬਾਈ ਦੇ ਵਿੱਚ ਵੀ ਸਾਰਿਆਂ ਨੇ ਕੋਸ਼ਿਸ਼ ਕੀਤੀ ਹੈ, ਲੇਕਿਨ ਅਸੀਂ ਹਮੇਸ਼ਾ ਹੀ ਲੋਕਾਂ ਲਈ ਖੜੇ ਆ। ਜੇ ਕੋਈ ਆ ਗਿਆ ਘਰੇ, ਕਈਆਂ ਦੇ ਰਾਸ਼ਨ ਜਾ ਰਿਹਾ ਵਾ, ਜਿਹਨਾਂ ਦੇ ਘਰੇ ਕੋਈ ਟ੍ਰੈਜਡੀ ਹੋ ਗਈ ਆ, ਪਰਿਵਾਰ 'ਚ ਉਹਨਾਂ ਦੇ ਕਮਾਉਣ ਵਾਲਾ ਨਹੀਂ, ਕਿਸੇ ਦੇ ਬੱਚੇ ਪੜ੍ਹਾਉਣ ਨੂੰ ਨਹੀਂ ਹੈਗਾ। ਅਸੀਂ ਦੇਖੋ ਇਸ ਗੱਲ ਦੀ ਮੈਨੂੰ ਤਸੱਲੀ ਆ ਕਿ ਅਸੀਂ ਉਹਨਾਂ ਲੋਕਾਂ ਦੀ ਬਾਂਹ ਫੜਦੇ ਆ। ਮੈਂ ਤਾਂ ਪਿੱਛੇ ਘਰ ਬਹਿ ਗਿਆ ਸੀਗਾ ਇਸ ਕਰਕੇ ਵੀ ਮੈਂ ਵੈਸੇ ਇੱਕ ਟਰਸਟ ਬਣਾ ਕੇ ਸੇਵਾ ਕਰੂ ਲੋਕਾਂ ਦੀ, ਲੇਕਿਨ ਅਕਾਲ ਤਖਤ ਦਾ ਹੁਕਮ ਆਇਆ, ਮੈਨੂੰ ਤੁਰਨਾ ਪਿਆ, ਨਹੀਂ ਤਾਂ ਮੇਰਾ ਕਲੀਅਰ ਡਿਸੀਜਨ ਸੀ ਕਿ ਮੈਂ ਘਰ ਬੈਠ ਜਾਣਾ ਸੀ। ਲੇਕਿਨ ਫੇਰ ਵੀ ਦੇਖੋ ਲੋਕਾਂ ਨੇ, ਜੇ ਅਸੀਂ ਸਿਰਫ ਹਫ਼ਤਾ ਪਹਿਲਾਂ ਡਿਸੀਜਨ ਲਿਆ ਵੀ ਇਹਦੇ ਵਿੱਚ ਲੋਕਾਂ ਦੀ ਰਾਏ ਲੈ ਲਈਏ, ਤੇ ਲੋਕ ਉੱਠ ਕੇ ਖੜੇ ਹੋ ਗਏ ਨਾਲ।
ਅੱਛਾ, ਜਿੱਦਾਂ ਕਿ ਲਗਾਤਾਰ ਸੁਖਬੀਰ
ਦੇਖੋ, ਅਸੀਂ ਜ਼ਿਲ੍ਹਾ ਪ੍ਰੀਸ਼ਦ ਦੋ ਸਾਡੀਆਂ ਜਿੱਤ ਚੁੱਕੇ ਹਾਂ, ਤੀਜੀ ਤੇ ਅਸੀਂ ਲੀਡ ਕਰ ਰਹੇ ਹਾਂ। ਅਠਾਰਾਂ ਬਲਾਕ ਸੰਮਤੀ ਸਾਡੇ ਕਲੀਅਰ ਹੋ ਚੁੱਕੀਆਂ ਨੇ, ਇੱਕ ਤੇ ਅਸੀਂ ਲੀਡ ਕਰ ਰਹੇ ਹਾਂ, ਦੋ ਤੇ ਜਿਹੜੀਆਂ ਹਾਰੇ ਹਾਂ ਅਸੀਂ ਦੋ ਤਿੰਨ ਸੀਟਾਂ ਬਲਾਕ ਸੰਮਤੀ ਦੀਆਂ, ਕੋਈ ਛੇ ਵੋਟਾਂ ਤੇ, ਕੋਈ ਅੱਠ ਵੋਟਾਂ ਤੇ, ਕੋਈ ਬਾਰਾਂ ਵੋਟਾਂ ਤੇ, ਉਹ ਵੀ ਉਹ ਵੀ ਜਿੱਤੀ ਸਮਝ ਲਓ ਬਈ ਵਨ ਸਾਈਡਡ ਆ ਸਾਰਾ ਕੁਝ।
ਇਹ ਜਿੱਦਾਂ ਕਿ ਲੋਕਾਂ ਨੂੰ ਨਿਸ਼ਾਨ ਨਹੀਂ ਪਤਾ ਸੀ ਕਈਆਂ ਲੋਕਾਂ
ਬਹੁਤ ਗਲਤੀਆਂ ਹੋਈਆਂ। ਸਾਨੂੰ ਫੋਨ ਕਰਕੇ ਕਿਹਾ ਵੀ ਤੁਹਾਨੂੰ ਵੋਟ ਆਇਆ, ਮੈਂ ਕਿਹੜੇ ਚੈਨਲ ਦੇ ਤਕੜੀ ਤੇ, ਕਿਉਂਕਿ ਟਾਈਮ ਬਹੁਤ ਘੱਟ ਸੀ, ਅਸੀਂ ਲੋਕਾਂ ਨੂੰ ਦੱਸ ਨਹੀਂ ਸਕੇ ਚੰਗੀ ਤਰ੍ਹਾਂ ਵੀ ਚੋਣ ਨਿਸ਼ਾਨ ਕੀ ਆ ਨਾ। ਤੇ ਚਲੋ ਬਾਕੀ
ਜਿੱਦਾਂ ਹੁਣ ਅਸੀਂ ਦੱਸਿਆ ਕਿ ਪਹਿਲਾਂ ਪੂਰੇ ਪੰਜਾਬ ਦੀ ਨਿਗਾਹ ਇਸੇ ਚੁਣਾਵ ਤੇ ਸੀਗੀ, ਕਿਉਂਕਿ ਤੁਹਾਡਾ ਜਿਹੜਾ ਸੁਖਬੀਰ ਦੇ ਨਾਲ ਸਿੱਧਾ ਟਾਕਰਾ ਸੀ।
ਸਾਡਾ ਕਿਸੇ ਨਾਲ ਟੱਕਰਾ ਨਹੀਂ, ਸਾਡਾ ਟੱਕਰਾ ਹੈਗਾ ਸਿਧਾਂਤਾਂ ਦੇ ਨਾਲ। ਅਸੀਂ ਸਿਧਾਂਤਾਂ ਲਈ ਲੜ ਰਹੇ ਹਾਂ। ਉਹ ਵੀ ਸਿਧਾਂਤ ਕੌਣ ਨੇ? ਇਹ ਜਿਹੜੇ ਲੋਕ ਸਾਨੂੰ ਕਹਿੰਦੇ ਨੇ, ਜਿਨ੍ਹਾਂ ਨੇ ਮੈਨੂੰ ਜਿਤਾਇਆ, ਜੋ ਇਹ ਕਹਿੰਦੇ ਆ ਅਸੀਂ ਉਹਦੇ ਤੇ ਸਟੈਂਡ ਲੈਂਦੇ ਆ। ਜਿਹੜੇ ਜੇ ਤੁਹਾਡੇ ਨਾਲ ਲੋਕ ਹੀ ਨਹੀਂ, ਤੁਹਾਡੀ ਵੈਲਿਊ ਕਾਹਦੇ ਨਾਲ ਆ? ਲੋਕਾਂ ਨਾਲ ਆ। ਜੇ ਜਨਤਾ ਤੁਹਾਡੇ ਨਾਲ ਆ ਤਾਂ ਤੁਸੀਂ ਲੀਡਰ ਹੋ ਜਾਂ ਆਗੂ ਹੋ ਤੁਸੀਂ, ਜਿਹਦੇ ਨਾਲ ਹੀ
ਭਾਈ ਅਕਾਲੀ
ਵਾ ਉਹ ਕੀ ਐਕਸਪੈਕਟ ਕਰਦੇ ਆ ਸਾਡੇ ਤੋਂ? ਜੋ ਇਹ ਐਕਸਪੈਕਟ ਕਰਦੇ ਆ ਉਹ ਸਾਰਾ ਪੰਜਾਬ ਐਕਸਪੈਕਟ ਕਰਦਾ। ਜੇ ਤੁਸੀਂ ਆਪਣੀ ਮਰਜ਼ੀ ਸੁਣਾਉਣੀ ਆ ਲੋਕਾਂ ਨੂੰ, ਫਿਰ ਤੁਹਾਨੂੰ ਵੋਟਾਂ 'ਚ ਰਿਜ਼ਲਟ ਨਹੀਂ ਮਿਲਣੇ। ਜੇ ਤੁਸੀਂ ਲੋਕਾਂ ਦੀ ਮਰਜ਼ੀ ਨਾਲ ਚੱਲਣਾ ਤਾਂ ਫਿਰ ਤੁਹਾਨੂੰ ਰਿਜ਼ਲਟ ਮਿਲਣਗੇ।
ਬੜੇ ਵਿਰੋਧੀਆਂ ਨੇ ਜਦੋਂ ਰੁਝਾਨ ਆ ਰਹੇ ਸੀ, ਵਿਰੋਧੀ ਬੜੇ ਉਲਟ ਚੱਲ ਰਹੇ ਸੀ ਕਿ Ayali ਸਾਹਿਬ ਆਪਣਾ ਏਰੀਆ ਹਾਰ ਗਏ, ਉਹਨਾਂ ਨੇ ਵੀ ਮੂੰਹ ਤੋੜ ਜਵਾਬ ਦੇਤਾ ਵੀ ਜਨਤਾ ਨੂੰ।
ਜਿਹੜੇ ਮੇਰੇ ਜਿਹੜੇ ਪਿੰਡ ਆ Ayali ਖੁਰਦ, ਉਹ ਗਿੱਲ ਹਲਕੇ 'ਚ ਪੈਂਦਾ, ਅਸੀਂ ਉਹ ਵੀ ਯਾਦ ਖੜਾਏ ਸੀ, ਉਹ ਵੀ ਜਿੱਤ ਗਏ। Ayali ਕਲਾਂ ਪਿੰਡਾ ਮੇਰੇ ਨਾਲ ਦਾ ਪਿੰਡ ਆ, ਉਹ ਮੇਰਾ ਹੀ ਪਿੰਡ ਸਮਝ ਲਓ, ਉਹ ਵੀ ਅਸੀਂ ਆਜ਼ਾਦ ਬੰਦਾ ਖੜਾ, ਉਹ ਵੀ ਜਿੱਤ ਗਏ।
ਮੇਰੇ ਹਲਕੇ ਚੋਂ ਜਿੰਨੇ ਮੈਂ ਜਿਨ੍ਹਾਂ ਨੂੰ ਭਰਾਵਾਂ ਵਾਂਗੂ ਰੱਖਿਆ, ਵੱਡਿਆਂ ਵਾਂਗੂ, ਆਪਦੇ ਪਿਓ ਜਿੰਨਾ ਸਤਿਕਾਰ ਦਿੱਤਾ, ਉਹ ਬੰਦੇ ਮੇਰੇ ਨੂੰ ਛੱਡ ਕੇ ਵੀ ਗਏ ਤੇ ਉਹਨਾਂ ਨੇ ਮੇਰੇ ਖਿਲਾਫ ਬੜੀਆਂ ਘਟੀਆ ਟਿੱਪਣੀਆਂ ਵੀ ਕੀਤੀਆਂ। ਲੇਕਿਨ ਮੈਨੂੰ ਬੜਾ ਦੁੱਖ ਹੈ ਇਸ ਗੱਲ ਦਾ, ਪਰ ਉਹ ਕੋਈ ਵੀ ਉਹ ਆਗੂ ਆਪਦਾ ਇੱਕ ਵੀ ਜ਼ੋਨ ਨਹੀਂ ਜਿਤਾ ਸਕੇ, ਇੱਕ ਵੀ ਜ਼ੋਨ ਜਿਨ੍ਹਾਂ ਦੇ ਉਹਨਾਂ ਉਸ ਇਲਾਕੇ 'ਚ ਮੈਂ ਕਦੇ ਉਹਨਾਂ ਤੋਂ ਪੁੱਛੇ ਬਿਨਾਂ ਗਿਆ ਵੀ ਨਹੀਂ ਸੀ ਉਹਨਾਂ ਦੇ ਪਿੰਡਾਂ 'ਚ, ਮੈਂ ਉਹਨਾਂ ਦੇ ਪਿੰਡਾਂ ਦੇ ਨੇੜੇ 'ਚ ਵੀ ਨਹੀਂ ਲੰਘਦਾ ਸੀ ਪੁੱਛੇ ਬਿਨਾਂ। ਲੇਕਿਨ ਲੋਕਾਂ ਨੇ ਦੱਸ ਦਿੱਤਾ ਵੀ ਅਸੀਂ ਤੁਹਾਡੀ ਜੇਬ 'ਚ ਨਹੀਂ, ਲੋਕ ਕਿਸੇ ਦੀ ਜੇਬ ਦੇ ਵਿੱਚ ਨਹੀਂ, ਲੋਕ ਅਸੂਲਾਂ ਨਾਲ ਚੱਲਦੇ ਨੇ। ਜਿੱਥੇ ਪੰਥ ਦਾ ਮਸਲਾ ਆ ਗਿਆ, ਕਿਸਾਨੀ ਦਾ ਮਸਲਾ ਆ ਗਿਆ, ਅਕਾਲ ਤਖਤ ਦਾ ਮਸਲਾ ਆ ਗਿਆ, ਉੱਥੇ ਕਿਸੇ ਦੀ ਵਿਅਕਤੀ ਦੀ ਹੋਂਦ ਖਤਮ ਹੋ ਜਾਂਦੀ ਆ ਫਿਰ। ਸੋ ਇਸ ਲਈ ਲੋਕ, ਜੇ ਤੁਸੀਂ ਸਹੀ ਲਾਈਨ ਤੇ ਚੱਲੋਗੇ ਤਾਂ ਲੋਕ ਆਪਦੇ ਜਿਹੜੇ ਪਿੰਡ ਦੇ ਲੀਡਰਾਂ ਨੂੰ ਛੱਡ ਕੇ ਵੀ ਤੁਹਾਡੇ ਨਾਲ ਖੜਨਗੇ, ਜਿਵੇਂ ਖੜੇ ਆ ਮੇਰੇ ਨਾਲ। ਸੋ ਕੱਲ ਤੋਂ ਮੈਂ ਦੱਸ ਦੂੰਗਾ ਵੀ ਕਿਹੜੇ ਕਿਹੜੇ ਜ਼ੋਨ ਦੇ ਲੀਡਰ ਭੱਜੇ ਨੇ ਤੇ ਉਹਨਾਂ ਦੇ ਰਿਜ਼ਲਟ ਕੀ ਨੇ। ਸੋ ਇਹ ਭੁਲੇਖਾ ਹੁੰਦਾ ਕਈ ਵਾਰ, ਮੇਰੇ ਮਨ 'ਚ ਕੋਈ ਭੁਲੇਖਾ ਨਹੀਂ। ਜਿਸ ਦਿਨ ਮੈਂ ਸਹੀ ਸਿਧਾਂਤ ਤੇ ਨਾ ਹੋਇਆ, ਹਲਕੇ ਤੇ ਇੱਕ ਵੀ ਬੰਦਾ ਮੇਰੇ ਨਾਲ ਨਹੀਂ ਹੋਊਗਾ। ਇਸ ਗੱਲ ਦਾ ਮੈਨੂੰ ਤਸੱਲੀ ਆ ਪੂਰੀ।
ਕਿਉਂਕਿ ਐਸਡੀਐਮ ਤੇ ਤਾਂ ਸਾਨੂੰ ਕਿਸੇ ਤਰੀਕੇ ਦਾ ਕੋਈ ਵਿਸ਼ਵਾਸ ਨਹੀਂ ਹੈ। ਜਿਸ ਪ੍ਰਕਾਰ ਸਰਪੰਚੀ ਦੇ ਚੁਣਾਵ ਦੇ ਵਿੱਚ ਹੋਇਆ, ਤੁਸੀਂ ਸਭ ਨੇ ਆਪ ਦੇਖਿਆ, ਤੇਈ ਸਰਪੰਚ ਉਡਾ ਹੀ ਦਿੱਤੇ ਗਏ, ਕਹਿੰਦੇ ਕਿ ਕਾਗਜ਼ ਵਾਪਸ ਲੈ ਲਏ ਗਏ। ਸੋ ਸੋਹਣੇ ਰੁਝਾਵ ਹੈ ਔਰ ਮੈਨੂੰ ਲੱਗਦਾ ਕਿ ਕਾਫੀ ਜਿਹੜੀਆਂ ਗੱਲਾਂ, ਜੇ ਮੈਂ ਟੋਟਲ ਕੈਲਕੂਲੇਸ਼ਨ ਦੇਖਾਂ ਗਿੱਦੜਬਾਹੇ ਦੀ, ਜਿਹੜੀ ਅਸੀਂ ਵਿਧਾਨ ਸਭਾ ਬਾਈ ਇਲੈਕਸ਼ਨ ਬਾਈ ਹਜ਼ਾਰ ਤੇ ਹਾਰੇ ਸੀ, ਤੇ ਜੇ ਮੈਂ ਉਹ ਸਾਰਾ ਨਜ਼ਰ ਆਵਾਂ ਤਾਂ ਹੁਣ ਜਿਹੜੇ ਰੁਝਾਨ ਹੈ, ਜੇ ਤਿੰਨਾਂ ਦੀ ਕੈਲਕੂਲੇਸ਼ਨ ਲਾਵਾਂਗੇ ਤਾਂ ਵੋਟ ਜਿਹੜੀ ਆ ਉਹ ਕਾਂਗਰਸ ਪਾਰਟੀ ਦੀ ਵੱਧ ਦਿਖ ਰਹੀ ਹੈ। ਹਾਂ, ਕਿਤੇ ਅਸੀਂ ਦੂਜੇ ਤੇ ਹੋਵਾਂਗੇ, ਕਿਸੇ ਤੇ ਇੱਕ ਅੱਧੇ ਪਿੰਡ 'ਚ ਹੋਰ ਲਾਸਟ ਤੇ ਹੋਵਾਂਗੇ, ਲੇਕਿਨ ਫਸਵੇਂ ਮੁਕਾਬਲੇ ਹੈ। ਜਿਵੇਂ ਸੱਤਾਧਰ ਪਾਰਟੀ ਤਿੰਨ ਚਾਰ ਥਾਵਾਂ ਦਾ ਮੈਨੂੰ ਹੁਣੇ ਪਤਾ ਲੱਗਿਆ, ਜਿਵੇਂ ਪਿਓਰੀ ਅਨਾਉਂਸ ਹੋਈ ਹੈ ਤੀਜੇ ਨੰਬਰ ਤੇ ਹੈ, ਜਿਵੇਂ ਮੱਲਣ ਅਨਾਉਂਸ ਹੋਈ ਹੈ ਤੀਜੇ ਨੰਬਰ ਤੇ ਹੈ, ਮਤਲਬ ਕਿ ਪੰਦਰਾਂ ਪੰਦਰਾਂ ਸੌ ਵੋਟ ਪਿੱਛੇ। ਸੋ ਸੋ ਓਵਰਆਲ ਪੰਜਾਬ ਦੀ ਵੀ ਬਹੁਤ ਚੰਗੀ ਪਰਫਾਰਮੈਂਸ ਜਿਹੜੀ ਹੈਗੀ ਆ ਉਹ ਠੀਕ ਹੈ।
ਓਵਰਆਲ ਪੰਜਾਬ ਨੂੰ ਕਿਵੇਂ ਦੇਖਦੇ ਹੋ?
ਜਿਸ ਪ੍ਰਕਾਰ ਆਮ ਤੌਰ ਤੇ ਜਿਹੜੇ ਨਤੀਜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਹੁੰਦੇ ਆ, ਤੁਸੀਂ ਜੇ ਮਗਰਲੀਆਂ ਚੋਣਾਂ ਇੱਥੋਂ ਦੇਖ ਲਓ ਤਾਂ ਸਾਰੀਆਂ ਜ਼ਿਲ੍ਹਾ ਪ੍ਰੀਸ਼ਦ ਅਸੀਂ ਜਿੱਤੇ ਸੀ, ਬਲਾਕ ਸੰਮਤੀ ਅਸੀਂ ਜਿੱਤੇ ਸੀ, ਇੱਕ ਦੋ ਨੂੰ ਛੱਡ ਕੇ, ਅਦਰਵਾਈਜ਼ ਸਾਰੀਆਂ ਅਸੀਂ ਜਿੱਤ ਗਏ ਸੀ। ਵੈਸੇ ਸਰਕਾਰਾਂ ਜਿੱਤ ਜਾਂਦੀਆਂ ਅਮੂਮਨ ਤੌਰ ਤੇ, ਧੱਕੇ ਦੇ ਬਾਵਜੂਦ, ਜ਼ਿਆਦਤੀ ਦੇ ਬਾਵਜੂਦ, ਬੈਲਟ ਪੇਪਰਾਂ ਦੀ ਜਿਹੜੀ ਚਰਚਾ ਸੀ ਕਿ ਦੋ ਦੋ ਸੌ ਬੈਲਟ ਪੇਪਰ ਜਿਹੜਾ ਆ ਗਿਆ ਪਾਤੇ ਹੈ, ਕਈ ਬੈਲਟ ਪੇਪਰ ਕਈ ਮੀਡੀਆ ਵਾਲਿਆਂ ਨੇ ਪਹਿਲਾਂ ਵੀ ਵਿਖਾਏ ਕਿ ਉਹ ਮਾਰਕੀਟ 'ਚ ਆ ਗਏ ਸੀ। ਉਹਨਾਂ ਤਮਾਮ ਚਰਚਾਵਾਂ ਦੇ ਬਾਅਦ ਸੋਹਣਾ ਸਾਨੂੰ ਕੰਮ ਲੱਗ ਰਿਹਾ। ਵਾਹਿਗੁਰੂ ਕਿਰਪਾ ਕਰੇ। ਹੁਣ ਜੇ ਗਿਣਤੀ ਮਿੰਤੀ ਦੇ ਵਿੱਚ, ਕਿਉਂਕਿ ਦੇਰੀ ਬੜੀ ਕਰ ਰਹੇ ਆ, ਰਾਤ ਦੇ ਬਾਰਾਂ ਇੱਕ ਵੱਜ ਜਾਣਗੇ ਇਸ ਹਿਸਾਬ ਨਾਲ, ਸੋ ਕਈ ਵਾਰੀ ਰਿਜ਼ਲਟ ਬਦਲੇ ਜਾਂਦੇ ਆ ਮੌਕੇ ਤੇ।
ਅਕਾਲੀ ਦਲ ਦੀ ਪਰਫਾਰਮੈਂਸ ਨੂੰ ਕਿਵੇਂ ਦੇਖਦੇ ਹੋ?
ਸੋ
ਡਾਇਨਾਸੌਰ ਫੇਰ ਆ ਗਏ ਕਹਿੰਦੇ।
ਨਹੀਂ, ਡਾਇਨਾ ਡੋਇਨਾਸੋਰ ਜਿਹੜੇ ਆ ਗਏ ਜਾਂ ਨਹੀਂ ਆ ਗਏ, ਮੈਂ ਐਵੇਂ ਮਜ਼ਾਕੀਆ ਗੱਲ ਨਹੀਂ ਕਰੂੰਗਾ।
ਅਗਰ ਅਕਾਲੀ ਦਲ ਪਰਫਾਰਮ ਠੀਕ ਕਰੇਗਾ ਤਾਂ ਇਹ ਸਾਡੇ ਵਾਸਤੇ ਬਿਹਤਰੀਨ ਹੈ। ਤੁਸੀਂ ਦੇਖੋ, ਜੇ ਅਕਾਲੀ ਦਲ ਪਰਫਾਰਮ ਕਰਦਾ ਗਿੱਦੜ ਵਿੱਚ, ਜੇ ਅਕਾਲੀ ਦਲ ਆਪਣਾ ਚੁਣਾਵ ਚਿੰਨ੍ਹ ਤੇ ਬੰਦਾ ਲੜਾਉਂਦਾ ਤਾਂ ਕਾਂਗਰਸ ਅਸੀਂ ਬਾਈ ਇਲੈਕਸ਼ਨ ਵੀ ਇੱਥੇ ਜਿੱਤਦੇ। ਹੋਇਆ ਕੀ ਕਿ ਅਕਾਲੀ ਦਲ ਨੇ ਆਪਣਾ ਸਿੰਬਲ ਤੇ ਬੰਦਾ ਹੀ ਨਹੀਂ ਸੀ। ਅੱਜ ਮੱਲਨ ਦੇ ਹਾਲਾਤ ਕੀ ਹੋਏ ਆ? ਜਿੱਥੇ ਅਸੀਂ ਪੰਦਰਾਂ ਸੌ ਵੋਟ ਘਟ ਗਏ ਸੀ, ਉੱਥੇ ਅੱਜ ਪੰਦਰਾਂ ਸੌ ਵੋਟ ਅਕਾਲੀ ਦਲ ਘਟ ਗਿਆ। ਸੋ ਕਹਿਣ ਦਾ ਮਤਲਬ ਹੈ, ਜੇ ਅਕਾਲੀ ਦਲ ਮੁਕਤਸਰ 'ਚ ਪਰਫਾਰਮ ਨਹੀਂ ਕਰੇਗਾ, ਜਿੱਥੇ ਉਹਨਾਂ ਦਾ ਗ੍ਰਹਿ ਖੇਤਰ ਹੈ ਔਰ ਪੰਜਾਹ ਸਾਲਾਂ ਦਾ ਗੜ੍ਹ ਰਿਹਾ ਹੈ, ਲੰਬੀ, ਮੁਕਤਸਰ, ਮਲੋਟ, ਗਿੱਦੜਬਾਹਾ, ਤੇ ਫਿਰ ਹੋਰ ਕਿੱਥੇ ਪਰਫਾਰਮ ਕਰੇਗਾ? So for us to be very honest, ਸਾਨੂੰ ਇਹ ਲੱਗਦਾ ਹੈ ਕਿ ਅਕਾਲੀ ਦਲ ਪਰਫਾਰਮ ਕਰੇ, ਜਮਾ ਮਰਿਆ ਪਿਆ ਹੈ। ਇਹ ਇੱਕ ਸੀਟ ਨਾਲ ਆ ਗਈ, ਚਾਰ ਸੀਟਾਂ ਅਕਾਲੀ ਦਲ ਉੱਡ ਗਿਆ ਸੀਗਾ, ਬਾਈ ਇਲੈਕਸ਼ਨ 'ਚ ਲੜਿਆ ਹੀ ਨਹੀਂ। ਸੋ ਇੱਕ ਸੀਟ ਤਰਨ ਤਾਰਨ ਤੇ ਜਾਂ ਬਲਾਕ ਸੰਮਤੀ ਨਾਲ ਜਿੱਤਣ ਨਾਲ ਨਹੀਂ ਕਹਿ ਸਕਦੇ ਡਾਇਨਾਸੌਰ ਆ ਗਏ ਜਾਂ, ਕਿਉਂਕਿ ਪੰਦਰਾਂ ਦਿਨਾਂ ਦਾ ਰੁਝਾਨ ਬਦਲ ਜਾਂਦਾ। ਸੋ ਪਰ ਅਕਾਲੀ ਦਲ ਦਾ ਪਰਫਾਰਮ ਕਰਨਾ ਕਾਂਗਰਸ ਪਾਰਟੀ ਦੇ ਵਾਸਤੇ ਬਿਹਤਰੀਨ ਹੈ।
ਸੁਖਬੀਰ ਦੇ ਐਲਾਨ ਦਾ ਕਿੰਨਾ ਇਫੈਕਟ ਪਿਆ ਜੀ ਗਿੱਦੜਬਾਹਾ ਚ, ਕੋਈ ਲੱਗਦਾ ਤੁਹਾਨੂੰ?
ਸੁਖਬੀਰ ਦਾ ਗਿੱਦੜਬਾਹਾ ਤੋਂ ਅਨਾਉਂਸ ਕਰਨਾ ਫਰਕ ਪਿਆ ਇਸ ਚੀਜ਼ ਦਾ? ਗਿੱਦੜਬਾਹਾ ਥੋੜੀ ਅਨਾਉਂਸਮੈਂਟ ਹੋਈ ਸੀ।
ਨਹੀਂ, ਐਲਾਨ ਤਾਂ ਕਰਤਾ ਸੀ, ਪਰ ਐਲਾਨ ਵਾਪਸ ਲੈ ਗਏ। ਮੈਨੂੰ ਮੈਂ ਤੁਹਾਨੂੰ ਕਹਿਣਾ ਕਿ ਉਹ ਤੁਸੀਂ ਕਿਸੇ ਨੇ ਦੱਸਿਆ ਸੀ, ਉਹਨਾਂ ਨੇ ਆਪਣਾ ਪ੍ਰੈਸ ਨੋਟ ਤਾਂ ਵਾਪਸ ਲੈ ਲਿਆ ਸੀ। ਤੇ ਪਰ ਮੈਂ ਤਾਂ ਹੁਣ ਤਾਂ ਉਹਨਾਂ ਨੇ ਆਪ ਐਲਾਨ ਕੀਤਾ, ਉਹ ਵੀ ਮਜ਼ਾਕੀਆ ਤੌਰ ਤੇ, ਤੇ ਪ੍ਰੈਸ ਨੋਟ ਵਾਪਸ ਲੈ ਲਿਆ। ਜਦੋਂ ਮੈਂ ਕਹਿੰਦਾ ਸੀ ਸੁਖਬੀਰ ਜੀ ਜਾਇਓ ਨਾ, ਤੁਸੀਂ ਆਪ ਲੜਿਓ, ਫਿਰ ਮੇਰੀ ਵਾਈਫ ਨਹੀਂ ਲੜੂਗੀ, ਜੇ ਤੁਸੀਂ ਲੜੇ ਤਾਂ ਮੈਂ ਲੜੂੰਗਾ। ਯਾਦ ਹੈ ਯਾਰ, ਸੌ ਪਰਸੈਂਟ।
ਹੁਣ ਵੀ ਤੁਹਾਡਾ ਉਹੀ ਡਿਸੀਜਨ ਰਹੇਗਾ ਜੀ ਫਿਰ?
ਕਦੇ ਰਾਜਾ ਵੜਿੰਗ ਮੈਦਾਨ ਛੱਡ ਕੇ ਭੱਜਿਆ? ਰਾਜਾ ਵੜਿੰਗ ਤਾਂ ਹਮੇਸ਼ਾ ਵੱਜਦੇ ਵੱਜ ਮੈਦਾਨ 'ਚ ਲੜਿਆ। ਕੋਈ ਚਾਰ ਪੰਜ ਵਾਰੀ ਜਿੱਤਿਆ ਭਲਵਾਨ, ਇੱਕ ਅੱਧੀ ਵਾਰੀ ਡਿੱਗ ਪਏ, ਉਹ ਵੀ ਬਾਈ ਇਲੈਕਸ਼ਨ 'ਚ। ਕੋਈ ਮੈਦਾਨ ਛੱਡ ਕੇ ਥੋੜੀ ਕਦੇ ਮੈਂ ਭੱਜਿਆ।